ਹੋਰ ਕੀ ਕਲਯੁੱਗ ਆ, ਆਹੀ ਕਲਯੁੱਗ ਆ। ਕਹਿੰਦੇ ਭਾਣਜਾ ਹੀ ਆਪਣੀ ਮਾਮੀ ਨਾਲ ਗਲਤ ਕੰਮ ਕਰਦਾ ਰਿਹਾ। ਜਦੋਂ ਘਰ ਵਾਲੇ ਨੂੰ ਪਤਾ ਲੱਗ ਗਿਆ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਕੀ ਹੋਣਾ ਸੀਗਾ। ਲਓ ਜੀ, ਵੀਡੀਓ ਦੇ ਵਿੱਚ ਪੂਰਾ ਸੁਣ ਲਓ ਕਿ ਫਿਰ ਇਹ ਜਿਹਾ ਕੀ ਹੋ ਗਿਆ ਤੇ ਮਾਹੌਲ ਖਰਾਬ ਹੋ ਗਿਆ। ਇਹ ਤਾਂ ਜ਼ਾਹਿਰ ਜਿਹੀ ਗੱਲ ਆ, ਜਦੋਂ ਪਤਾ ਲੱਗੂਗੀ ਕੋਈ ਵੀ ਇਦਾਂ ਦੀ ਗਲਤ ਗੱਲ ਤਾਂ ਕਿੱਥੇ ਤੱਕ ਗੱਲਾਂ ਉੱਠ ਜਾਂਦੀਆਂ ਨੇ। ਆ ਦੇਖੋ ਜੀ ਸਾਰਾ ਵੀਡੀਓ।
ਮੇਰਾ ਘਰ ਵਾਲਾ ਦੋ ਸਾਲ ਤੋਂ ਜੇਲ੍ਹ, ਮੈਂ ਚੌਦਾਂ ਸਾਲ ਤੋਂ ਜੇਲ੍ਹ 'ਚ ਜ਼ਿਆਦਾ ਰਹਿੰਦਾ ਵਾ। ਇਹ ਕਹਿੰਦਾ ਮੇਰੇ ਨਾਲ ਰਿਲੇਸ਼ਨ ਰੱਖ।
ਕੌਣ ਕਹਿੰਦਾ?
ਮੇਰਾ ਜੇਠ ਰਿੰਕੂ, ਜੋਗਿੰਦਰਪਾਲ ਰਿੰਕੂ। ਤੇ ਮੈਂ ਪਹਿਲਾਂ ਮੇਰੇ ਨਾਲ ਪਵਨ ਕਰਦਾ ਰਿਹਾ ਛੇੜਖਾਨੀ। ਮੈਂ ਬਹੁਤ ਦਰਖਾਸਤਾਂ ਦਿੱਤੀਆਂ, ਬਹੁਤ ਮੈਂ ਚੌਂਕੀ 'ਚ।
ਤੁਹਾਡਾ ਜੇਠ ਵਿਆਹਿਆ ਨਹੀਂ ਹੈ?
ਜੇਠ ਵਿਆਹੇ ਹੋਏ ਆ। ਉਹਨੇ ਮੈਨੂੰ ਤੰਗ ਕੀਤਾ। ਮੈਂ ਆਪਣੇ ਘਰ ਵਾਲੇ ਨੂੰ ਵੀ ਇਹ ਗੱਲਾਂ ਦੱਸੀਆਂ। ਨਹੀਂ
ਸਾਰੇ ਰਹਿੰਦੇ ਇੱਕੇ ਘਰ ਦੇ ਵਿੱਚ ਆ ਤੁਸੀਂ? ਸਾਰੇ ਇੱਕੇ ਘਰ ਦੇ ਵਿੱਚ ਰਹਿੰਦੇ?
ਨਹੀਂ ਹੋਇਆ, ਫਿਰ ਮੇਰਾ ਘਰ ਵਾਲਾ ਜੇਲ੍ਹ 'ਚ ਚਲ ਗਿਆ, ਫਿਰ ਇਹ ਮੈਨੂੰ ਕਹਿਣ ਲੱਗ ਪਿਆ।
ਮੈਡਮ, ਰਹਿੰਦੇ ਅਲੱਗ-ਅਲੱਗ ਆ ਕਿ ਇੱਕੋ ਘਰ 'ਚ ਰਹਿੰਦੇ?
ਘਰ ਘਰ ਇੱਕੋ, ਅਲੱਗ-ਅਲੱਗ ਪੋਰਸ਼ਨ ਆ।
ਅੱਛਾ ਜੀ।
ਤੇ ਫਿਰ ਇਹ ਕਹਿਣ ਲੱਗ ਪਏ ਮੇਰੇ ਨਾਲ ਰਿਲੇਸ਼ਨ ਬਣਾ। ਇਹਨੇ ਮੈਨੂੰ ਜ਼ਬਰਦਸਤੀ ਦੋ ਵਾਰ ਮੈਨੂੰ ਕਮਰੇ 'ਚ ਇਹਨੇ ਮੈਨੂੰ ਟੱਚ ਕੀਤਾ, ਜਿੱਥੋਂ ਮੈਂ ਉਹ ਬੇਟਾ ਰੱਖਿਆ ਘਰੇ, ਬੇਟਾ ਰੱਖਿਆ ਵੀ ਮੇਰੇ ਕੋਲ ਕੋਈ ਤਾਂ ਸਬੂਤ ਹੋਊਗਾ ਮੇਰੇ ਨਾਲ ਦਾ, ਪਰ ਇਹਨਾਂ ਨੇ ਉਹ ਸਬੂਤ ਨਹੀਂ ਚੱਲਣ ਦਿੱਤੇ। ਇਹਨਾਂ ਨੇ ਮੇਰਾ ਰਿਲੇਸ਼ਨ ਉਹਦੇ ਨਾਲ ਗਲਤ ਬਣਾ ਦਿੱਤਾ। ਫਿਰ ਇਹਨਾਂ ਨੇ ਕਿਹਾ ਵੀ ਇਹ ਗਲਤ ਕੰਮ ਕਰਦੀ।
ਉਹ ਕਹਿੰਦੇ ਭਾਂਜੇ ਨਾਲ ਕੋਈ ਗੱਲਬਾਤ ਰਹੀ, ਉਹ ਕੀ ਮਾਮਲਾ?
ਨਹੀਂ, ਭਾਂਜਾ ਉਹਦੀ ਲੱਤ ਟੁੱਟੀ ਸੀ, ਉਹਦਾ ਐਕਸੀਡੈਂਟ ਹੋਇਆ ਸੀ। ਜਾ ਕੇ ਤੁਸੀਂ ਸ- ਸਿਵਲ ਹਸਪਤਾਲ ਫਗਵਾੜੇ ਪੁੱਛ ਸਕਦੇ
ਚਲੋ ਤਾਂ ਉਹ ਤਾਂ ਪਰਿਵਾਰ ਨੇ ਕਿਹਾ ਨਾ, ਆਪਾਂ ਨਹੀਂ ਕਿਹਾ।
ਨਹੀਂ, ਗੱਲ ਹੋਈ ਕੀ ਸੀ ਅਸਲ ਸੱਚਾਈ ਦੱਸੋ। ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਰਿੰਕੂ ਕਹਿ ਰਹੇ ਕਿ ਮੇਰੇ ਨਾਲ ਰਿਲੇਸ਼ਨ ਬਣਾਓ, ਕਹਿ ਰਹੇ ਕਿ ਭਾਂਜੇ ਨਾਲ ਗੱਲਬਾਤ ਸੀਗੀ ਇਹਨਾਂ ਦੀ ਜੀ।
ਇਹ ਇਹ ਰਿੰਕੂ ਨੇ ਸਿਰਫ ਮੈਂ ਉਹਦੇ ਨਾਲ ਮੰਨੂ ਨੂੰ ਕਹਿਣ ਲੱਗ ਪਈ ਵੀ ਮੈਂ ਏਦਾਂ ਦੀ ਗੱਲ ਨਹੀਂ, ਮੈਂ ਪੇਕੇ ਚਲ ਗਈ ਰੁੱਸ ਕੇ। ਇਹਨੇ ਇਸ ਕਰਕੇ ਮੈਨੂੰ ਇਹ ਬਦਨਾਮ ਕੀਤਾ। ਇਹਨੇ ਮੇਰੇ
ਨਹੀਂ, ਕਹਿੰਦੇ ਭਾਂਜੇ ਨਾਲ ਕਾਫੀ ਲੰਬੇ ਸਮੇਂ ਤੋਂ ਗੱਲਬਾਤ ਸੀਗੀ ਤੁਹਾਡੀ।
ਦੋ ਸਾਲ ਤੋਂ ਘਰੇ ਰਹਿੰਦਾ ਸੀ, ਉਹਦਾ ਐਕਸੀਡੈਂਟ ਹੋਇਆ ਸੀ, ਉਹਦੀ ਲੱਤ ਟੁੱਟੀ ਸੀ।
ਤੁਹਾਡੀ ਗੱਲਬਾਤ ਸੀਗੀ ਉਦਾਂ ਉਹਦੇ ਨਾਲ?
ਨਹੀਂ, ਉਹਨਾਂ ਨਾਲ ਗੱਲਬਾਤ।
ਭੈਣ ਜੀ, ਰਿੰਕੂ ਕੌਣ ਹੈ?
ਰਿੰਕੂ ਮੇਰਾ ਜੇਠ ਹੈ।
ਤੁਹਾਡਾ ਜੇਠ ਹੈ?
ਹਾਂ।
ਤੁਹਾਡਾ ਤੁਸੀਂ ਕਿੱਥੇ ਰਹਿੰਦੇ ਜੇ?
ਮੈਂ ਸੋਫੇ ਪਿੰਡ।
ਕੋਈ ਵੀ ਰਹਿੰਦੇ।
ਮੇਰੇ ਪੂਰੇ ਦੀਪਨਗਰ ਚ ਕੈਂਟ ਤੋਂ ਇਨਕੁਆਰੀ ਕਰ ਸਕਦੇ ਆ ਵੀ ਮੈਂ ਕੀ ਕੰਮ ਕਰਦੀ ਸੀ। ਮੈਂ ਘਰਾਂ ਦਾ ਕੰਮ ਦਰਖਾਸਤਾਂ ਲਿਖਾਈਆਂ, ਬਹੁਤ ਦਰਖਾਸਤਾਂ ਲਿਖਾਈਆਂ ਪ੍ਰਾਗਪੁਰ ਚੌਂਕੀ 'ਚ, ਬਹੁਤ ਵਾਰੀ ਗਈ ਆ ਮੈਂ, ਪਿੰਡ 'ਚ ਵੀ ਗਈ ਆ, ਪਿੰਡ 'ਚ ਪੰਚਾਇਤ ਮੈਂਬਰਾਂ ਨੂੰ ਵੀ ਪਤਾ ਵਾ।
ਤੁਹਾਡੇ ਨਾਲ ਵੀ ਕੁੱਟਮਾਰ? ਤੁਹਾਨੂੰ ਕੌਣ ਕਹਿੰਦਾ ਸੀ ਮੇਰੇ ਨਾਲ ਗੱਲ ਕਰ, ਮੇਰੇ ਨਾਲ ਰਿਲੇਸ਼ਨ
ਆਹੀ ਆਹੀ ਰਿੰਕੂ।
ਤੇ ਮੈਡਮ, ਅੱਜ ਤੁਹਾਡੇ ਹਸਬੰਡ ਦੇ ਕਿਹਨੇ ਸੱਟਾਂ ਮਾਰੀਆਂ ਜਿਹੜੀਆਂ?
ਅੱਜ ਮਾਰੀਆਂ ਵਾ, ਇਹਨੇ ਫੋਨ ਕਰਕੇ ਮੇਰੇ ਨਨਾਣ ਦੇ ਮੁੰਡੇ ਨੂੰ ਬੁਲਾਇਆ ਸੀ।
ਜਿਨ੍ਹਾਂ ਤੁਸੀਂ ਗੱਲ ਕਰਦੇ ਸੀ?
ਹਾਂ, ਉਹਨੂੰ ਬੁਲਾਇਆ ਸੀ ਇਹਨੇ। ਹੁਣ ਮੈਨੂੰ ਨਹੀਂ ਪਤਾ, ਮੈਂ ਉੱਥੇ ਮੌਕੇ ਤੇ ਨਹੀਂ ਸੀਗੀ, ਤੇ ਪਤਾ ਨਹੀਂ ਸੱਟਾਂ ਇਹਨਾਂ ਕੋਲ ਵੱਜੀਆਂ ਕਿ ਉਹਨਾਂ ਨੇ ਮਾਰੀਆਂ।
ਤੁਹਾਨੂੰ ਕਦੋਂ ਕਹਿ ਰਿਹਾ ਸੀਗਾ ਰਿੰਕੂ ਕਿ ਰਿਲੇਸ਼ਨ ਰੱਖ ਮੇਰੇ ਨਾਲ?
ਕਿੰਨੇ ਵਜੇ ਦੀ ਗੱਲ ਹੈ
ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਮੈਂ ਤਾਂ ਬਾਰਾਂ ਇੱਕ ਵਜੇ ਗਈ ਹਾਂ, ਉਹ ਵੀ ਮੇਰੀ ਕੁੜੀ ਨੇ ਆ ਕੇ ਮੈਨੂੰ ਦੱਸਿਆ ਵੀ ਮੰਮੀ ਲੜਾਈ ਹੁੰਦੀ ਪਈ।
ਇਹ ਘਟਨਾ ਕਿੱਥੇ ਘਟੀ ਹੈ?
ਇਹ ਜੂਸ ਵਾਲੀ
ਤੁਹਾਨੂੰ ਉਹ ਕਦੋਂ ਕਹਿੰਦਾ ਸੀ ਮੇਰੇ ਨਾਲ ਰਿਲੇਸ਼ਨ ਰੱਖ, ਮੇਰੇ ਨਾਲ ਸੰਬੰਧ ਬਣਾਓ?
ਇਹ ਸਿਕੰਦਰ ਜੱਦਾ ਜੇਲ੍ਹ 'ਚ ਸੀਗਾ, ਇਹਨੇ ਕਾਫੀ ਵਾਰੀ ਮੈਨੂੰ ਕਿਹਾ।
ਕਿ ਫੋਨ 'ਚ ਤੁਹਾਨੂੰ ਕਹਿ ਰਹੇ ਸੀਗੇ ਜੀ?
ਨਹੀਂ, ਇਹ ਘਰੇ ਰਹਿੰਦਾ ਵਾ।
ਹੂੰ।
ਘਰੇ ਰਹਿੰਦਾ ਵਾ।
ਤੁਹਾਡਾ ਹਸਬੰਡ ਜਦੋਂ ਜੇਲ੍ਹ 'ਚ ਸੀਗਾ?
ਹਾਂ, ਮੇਰਾ ਘਰ ਵਾਲਾ ਮੈਂ ਆਪਣੇ ਘਰ ਵਾਲੇ ਨੂੰ ਦੱਸਿਆ, ਮੇਰਾ ਘਰ ਵਾਲਾ ਕਹਿੰਦਾ ਜਦੋਂ ਮੈਂ ਆਉਂਗਾ ਉਦੋਂ ਗੱਲ ਹੋਊਗੀ, ਜਦੋਂ ਮੈਂ ਆਉਂਗਾ ਉਦੋਂ ਗੱਲ ਹੋਊਗੀ।
ਉਦੋਂ ਕਹਿੰਦਾ ਸੀ ਮੇਰੇ ਨਾਲ ਸੰਬੰਧ ਬਣਾ ਆਪਣੇ।
ਤੁਹਾਡੇ ਹਸਬੰਡ ਦਾ ਕੀ ਨਾਮ ਭੈਣ ਜੀ?
ਸਿਕੰਦਰ।
ਤੁਹਾਡਾ ਕੀ ਨਾਮ ਹੈ ਜੀ?
ਬਰਖਾ।
ਕਿੱਥੇ ਰਹਿੰਦੇ ਹੋ ਤੁਸੀਂ?
ਉਹ ਕਾਹਦੇ ਕੇਸ ਵਿੱਚ ਗਏ ਪਏ?
ਇਹ ਨਸ਼ਿਆਂ ਤੇ ਚੋਰੀਆਂ ਕਰਦਾ, ਨਸ਼ੇ ਕਰਦਾ ਵਾ, ਟੀਕੇ ਟੂਕੇ ਲਾਉਂਦਾ ਵਾ, ਵਾਰਦਾਤਾਂ ਜਿੰਨੀਆਂ ਵੀ ਕਰਦਾ ਰਿੰਕੂ ਨੂੰ ਦਿੰਦਾ ਵਾ।
ਕਿਸ ਕੇਸ ਗਏ ਨੇ?
ਗੱਲ ਗੱਲ ਇੱਕ ਆਂਦੀ ਹੈ ਕਿ ਤੁਸੀਂ ਦੋ ਜਣਿਆਂ ਤੇ ਇਲਜ਼ਾਮ ਲਗਾ ਰਹੇ ਹੋ, ਉਹਨਾਂ ਵੱਲੋਂ ਵੀ ਜਿਹੜੇ ਇਲਜ਼ਾਮ ਲਗਾਏ ਕਿ ਤੁਸੀਂ ਵੀ ਕਿਸੇ ਨਾਲ ਫੋਨ ਤੇ ਗੱਲ ਕਰਦੇ ਸੀਗੇ।
ਮੈਂ ਉਹੀ ਗੱਲ ਹੈ ਜੀ ਭਾਜੀ, ਨਨਾਣ ਦਾ ਮੁੰਡੇ ਦਾ ਫੋਨ ਆਇਆ ਸੀ।
ਤੁਸੀਂ ਹਾਂ, ਤੁਸੀਂ ਕਿਸੇ ਨਾਲ, ਉਹਨਾਂ ਵੱਲੋਂ ਇਲਜ਼ਾਮ ਲੱਗਿਆ ਕਿ ਤੁਸੀਂ ਵੀ ਕਿਸੇ ਨਾਲ ਗੱਲ ਕਰਦੇ ਸੀਗੇ, ਤੁਸੀਂ ਉਹ ਚੀਜ਼ ਐਡਮਿਟ ਕਰਦੇ ਹੋ, ਤੁਸੀਂ ਕਰਦੇ ਹੋ?
ਹਾਂ, ਮੈਂ ਉਹਨਾਂ ਫੋਨ ਤੇ ਗੱਲ ਕੀਤੀ, ਉਹਨੇ ਸਿਰਫ ਬਾਰਬੀਕਿਊ ਮੰਗਿਆ ਨਾ।
ਤੁਹਾਡਾ ਰਿਲੇਸ਼ਨ ਸੀਗਾ ਉਹਦਾ ਭਾਂਜੇ ਨਾਲ ਕਿ ਨਹੀਂ?
ਰਿਲੇਸ਼ਨ ਨਹੀਂ ਸੀਗਾ, ਉਹਨੇ ਬਾਰਬੀਕਿਊ।
ਇੱਕ ਸੱਚ ਦੱਸਣਾ ਜੋ ਹੈਗਾ, ਝੂਠ ਨਹੀਂ ਬੋਲਣਾ।
ਭਾਜੀ, ਮੈਂ ਦੋ ਸਾਲ ਤੋਂ ਉਹਦੀ ਸੇਵਾ ਏਦਾਂ ਸੀ ਵੀ ਉਹਦੀ ਲੱਤ ਟੁੱਟੀ ਸੀ, ਉਹਨੂੰ ਮੈਂ ਬੱਚਿਆਂ ਵਾਂਗੂ ਘਰੇ ਰੱਖਿਆ।
ਆਪਣੇ ਘਰੇ ਰੱਖਿਆ?
ਹਾਂ, ਮੇਰੇ ਘਰੇ ਰਹਿੰਦਾ ਸੀ।
ਉਹਦੇ ਤੁਹਾਡਾ ਹਸਬੰਡ ਕਿੱਥੇ ਸੀਗਾ ਜੀ?
ਉਹ ਮੇਰਾ ਘਰ ਵਾਲਾ ਜੇਲ੍ਹ 'ਚ ਹੀ ਸੀਗਾ।
ਅੱਛਾ ਜੀ, ਉਹਨਾਂ ਨੂੰ ਪਤਾ ਸੀਗਾ?
ਕੀ
ਹਾਂ।
ਤੁਹਾਡੇ ਘਰ ਵਾਲੇ ਨੂੰ ਪਤਾ ਸੀ ਜੀ?
ਭਾਂਜਾ।
ਭਾਂਜਾ ਤੁਹਾਡਾ ਸਗਾ ਸਗਾ ਭਾਂਜਾ?
ਨਨਾਣ ਦਾ ਮੁੰਡਾ ਸਗਾ ਵਾ।
ਭੈਣ ਜੀ, ਭਾਂਜਾ ਸਗਾ ਸੀਗਾ ਬੇਟਾ।
ਨਨਾਣ ਦਾ ਮੁੰਡਾ ਸਗਾ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਲੰਧਰ ਸਿਵਲ ਹਸਪਤਾਲ, ਜਿੱਥੇ ਇੱਕ ਸੂਫੀ ਪਿੰਡ ਵਿਖੇ ਇੱਕ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ ਤੇ ਦੂਸਰਾ ਪੱਖ ਵੀ ਮੌਜੂਦ ਆ, ਉਹਨਾਂ ਨੂੰ ਵੀ ਜਾਣਦੇ।
ਤਰੀਕ ਤੋਂ ਜਦੋਂ ਆਏ, ਆਉਣ ਤੋਂ ਬਾਅਦ ਮੈਂ ਬ੍ਰਦਰ ਵਿਚਾਰਾ ਅੰਦਰ ਆਪਣੇ ਘਰ ਚਲ ਗਿਆ। ਉਹ ਜਦੋਂ ਚੁੱਪ ਚਪੀਤੇ ਜਾ ਕੇ ਗਿਆ ਤਾਂ ਇਹ ਜਨਾਨੀ ਫੋਨ ਤੋਂ ਅੰਦਰ ਜਾ ਕੇ ਗਿਆ, ਉਹਨੇ ਦੇਖਿਆ ਦਾ ਫੋਨ ਤੇ ਲੱਗੀ ਹੋਈ ਆ। ਉਹਨੇ ਜਦੋਂ ਇਹਦਾ ਫੋਨ ਫੜਿਆ, ਇਹ ਫੋਨ ਬੰਦ ਕਰਤਾ ਤੇ ਉਹਨੇ ਜਦੋਂ ਫੋਨ ਇਹ ਕੋ ਫੜ ਕੇ ਤਾਂ ਉਹੀ ਫੋਨ ਤੇ ਦੁਬਾਰਾ ਦੀ ਕਾਲ ਲਾਈ ਤੇ ਉਹ ਸਾਡੇ ਭਾਂਜੇ ਨੂੰ ਲੱਗੀ।
ਮਾੜੇ ਤੇ ਮਾੜੇ ਹਾਲਾਤ।
ਉਹ ਫੋਨ ਤੇ ਗਾਲੀ ਗਲੋਚ ਕਰਨ ਲੱਗ ਪਿਆ। ਸਾਡੇ ਭਰਾ ਨੇ ਵੀ ਗਾਲੀ ਗਲੋਚ ਕੀਤੀ, ਇਹ ਨਹੀਂ ਹੈ ਕਿ ਨਹੀਂ ਕੀਤੀ। ਉਹਨੇ ਕਰਨ ਤੋਂ ਬਾਅਦ ਫਿਰ ਇਹਨੇ ਉਹਨੇ ਧਮਕੀ ਦਿੱਤੀ ਆ। ਇਹ ਕਹਿੰਦਾ ਇਹ ਮੇਰੇ ਬ੍ਰਦਰ ਨੇ ਇਹ ਕਿਹਾ, ਜੇ ਤੂੰ ਪੇਦਾ ਹੈਗਾ ਤਾਂ ਮੇਰੇ ਕੋਲ ਪਿੰਡ ਆ।
ਕੁੱਟਮਾਰ ਕਿਹਦੇ ਨਾਲ ਹੋਈ?
ਹਾਂਜੀ, ਸਿਕੰਦਰ ਦੇ ਨਾਲ ਹੀ ਹੋਈ।
ਤੁਹਾਡਾ ਭਰਾ ਹੈ?
ਹਾਂਜੀ, ਮੇਰਾ ਬ੍ਰਦਰ।
ਕਿਹਨੇ ਕੁੱਟਿਆ ਜੀ ਉਹਨੂੰ?
ਹਾਂਜੀ, ਨਹੀਂ ਨਹੀਂ, ਉਹਨੂੰ ਭਾਂਜੇ ਸਾਡੇ ਨੇ।
ਭਾਂਜੇ ਨੇ?
ਉਹਦੇ ਨਾਲ ਸੱਤ ਛੇ ਸੱਤ ਮੁੰਡੇ ਸੀ।
ਭਾਂਜੇ ਦਾ ਕੀ ਰੋਲ ਹੈ ਜੀ? ਭਾਂਜੇ ਨੇ ਕਿਉਂ ਕੁੱਟਿਆ?
ਭਾਂਜੇ ਦੇ ਇਦਾਂ ਕਿ ਭਾਂਜੇ ਦੋ ਸਾਲ ਹੋ ਗਏ ਇਹਦੇ ਨਾਲ ਹੀ ਰਹਿੰਦਾ ਆ। ਉਹਦੀ ਲੱਤ ਜਦੋਂ ਦੀ ਟੁੱਟੀ ਆ, ਇਹ ਖੁਦ ਹੀ ਜਨਾਨੀ ਆਪਣੇ ਕੋਲ ਰੱਖਿਆ ਭਰਾ ਮੇਰਾ ਬ੍ਰਦਰ।
ਰਹਿੰਦਾ ਮਤਲਬ ਕਿੱਦਾਂ? Relation ਆ, ਗੱਲਬਾਤ ਆ ਕੋਈ ਇਹਨਾਂ ਦੀ?
ਹਾਂਜੀ ਹਾਂਜੀ ਹਾਂ, ਗੱਲਬਾਤ ਆ।
ਉਹ ਕਹਿੰਦੀ ਕੋਈ ਮੇਰੀ ਗੱਲਬਾਤ ਨਹੀਂ ਹੈਗੀ।
ਦੋ ਸਾਲ ਦੋ ਸਾਲ ਭਾਜੀ ਤੁਸੀਂ ਹੈ ਤਾਂ ਕੁਛ ਲੋ, ਮੈਂ ਤਾਂ ਕੱਲਾ ਬੋਲ ਰਿਹਾ ਨਾ ਭਾਜੀ। ਸਾਡੇ ਉੱਥੇ ਪੂਰੇ ਜਿੰਨਾ ਪਰਿਵਾਰ ਆ ਜਾਂ ਲਾਗੇ ਸ਼ਾਗੇ ਗਲੀ ਮਹੱਲੇ ਵਾਲੇ ਆ, ਉਹਨਾਂ ਕੋਲ ਵੀ ਜਾ ਕੇ ਪੁੱਛ ਕੇ ਦੇਖ ਲਓ।
ਉਹ ਕਹਿੰਦੀ ਉਹਦੀ ਲੱਤ ਟੁੱਟ ਗਈ ਸੀ, ਮੈਂ ਤਾਂ ਸਿਰਫ ਬੱਚਿਆਂ ਵਾਂਗੂ ਉਹਨੂੰ ਪਾਲਿਆ, ਪੁੱਤਰਾਂ ਵਾਂਗੂ ਪਾਲਿਆ।
ਵੀ- ਭਾਜੀ ਉਹਦੀ ਉਹਦੀ ਲੱਤ ਵੀ ਉਹਦੀ ਲੱਤ ਵੀ ਕਿੱਦਾਂ ਟੁੱਟੀ ਸੀ, ਉਹ ਲੱਤ, ਉਹ ਵੀ ਡਿਫਾਲਟਰ ਬੰਦਾ ਸੀ।
ਅੱਛਾ ਜੀ।
ਉਹ ਵੀ ਡਿਫਾਲਟਰ ਸੀ, ਉਹ ਵੀ ਕਿਤੋਂ ਪਿੱਛੋਂ ਦੌੜ ਭੱਜ ਕੇ ਆ ਰਹੇ ਸੀ। ਪੁਲਿਸ- ਹਾਂਜੀ।
ਰਿੰਕੂ ਤੁਹਾਡਾ ਨਾਮ ਹੈ ਜੀ? ਤੁਹਾਡੇ ਤੇ ਇਲਜ਼ਾਮ ਲਾ ਰਹੇ, ਕਹਿੰਦੇ ਕਿ ਇਹ ਮੈਨੂੰ ਕਹਿੰਦਾ ਸੰਬੰਧ ਬਣਾ ਮੇਰੇ ਨਾਲ।
ਚਲੋ ਉਹ ਤਾਂ ਭਾਜੀ ਉਹ ਤਾਂ ਹੁਣ ਉਹ ਤਾਂ ਹੁਣ ਤੁਸੀਂ ਪੂਰੇ ਮਹੱਲੇ ਦੇ ਵਿੱਚੋਂ ਦੀ ਪੂਰੇ ਪਿੰਡ 'ਚ ਜਾ ਕੇ ਮੇਰੇ ਬਾਰੇ ਪੁੱਛ ਲਓ।
ਗਲਤ ਸੰਬੰਧ ਬਣਾ।
ਨਹੀਂ ਕਹਿੰਦੇ, ਉਹ ਤਾਂ ਪਰਿਵਾਰ ਦਾ ਕਹਿੰਦਾ
ਕਿ- ਉਹੀ ਮੈਂ ਕਹਿ ਰਿਹਾ, ਉਹ ਤਾਂ ਹੁਣ ਤੁਸੀਂ ਪੂਰੇ ਪਿੰਡ 'ਚ ਜਾ ਜਾ ਕੇ ਕਿਤੋਂ ਵੀ ਪਤਾ ਕਰ ਲਓ।
ਤੁਸੀਂ ਉਹਦਾ ਕਿਹਾ ਉਹਨੂੰ ਕਿ ਮੇਰੇ ਨਾਲ ਸੰਬੰਧ ਬਣਾ ਗਲਤ?
ਨਹੀਂ ਭਾਜੀ, ਮੇਰੇ ਤਾਂ ਹੁਣ ਮੇਰੇ ਤਾਂ ਮੇਰੇ ਤਾਂ ਬੱਚੇ ਆਪ ਏਡੇ ਏਡੇ ਜਵਾਨ ਮੇਰੇ ਬੱਚੇ ਆਪ ਏਡੇ ਏਡੇ ਆ।
ਕਹਿੰਦੇ ਮੇਰਾ ਘਰ ਵਾਲਾ ਜੇਲ੍ਹ 'ਚ ਸੀ ਤੇ ਮੈਨੂੰ ਕਹਿੰਦਾ
ਮੇਰੀ ਗੁੜੀਆ ਮੇਰੀ ਗੁੜੀਆ ਵਿਆਹਣ ਵਾਲੀ ਆ। ਮੈਨੂੰ ਇਦਾਂ ਦੀ ਜਨਾਨੀ ਦੇ ਨਾਲ ਕੀ ਦੱਸੋ ਦੱਸੋ ਮੈਂ ਮੈਂ ਤਾਂ ਬੁਲਾ ਕੇ ਰਾਜੀ ਨਹੀਂ ਆ।
ਤੁਹਾਡਾ ਵੀ ਭਾਂਜਾ ਹੀ ਲੱਗਦਾ ਉਹ?
ਹਾਂਜੀ, ਸਾਡੇ ਭਾਂਜਾ ਲੱਗਦਾ।
ਕਿੰਨੇ ਚਿਰ ਤੋਂ ਘਰ ਰਹਿੰਦਾ ਹੈ?
ਉਹ ਦੋ ਦੋ ਢਾਈ ਸਾਲ ਹੋ ਗਏ ਇਹਦੇ ਕੋਲ ਰਹਿੰਦਾ ਸੀ।
ਮਤਲਬ ਭਾਂਜੇ ਨੇ ਮਾਮੀ ਨਾਲ ਹੀ ਗੱਲ?
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਹੀ ਗੱਲਬਾਤ ਸੀ ਇਹਦੀ।
ਉਹ ਕਹਿੰਦੇ ਕਿ ਮੇਰੇ ਨਾਲ ਬਾਰਬੀਕਿਊ ਲੈਣ ਆਏ ਸੀ, ਚਿਕਨ ਵਾਲਾ ਬਣਾਉਣ ਵਾਲਾ ਕੋਈ ਹੁੰਦਾ।
ਉਹ ਭਾਜੀ ਕੋਈ ਨਹੀਂ ਲੈਣ ਆਇਆ। ਉਹਨੇ ਜਦੋਂ ਫੋਨ ਤੇ ਇਹਨੂੰ ਬਲ ਗੱਲ ਕਰਦੇ ਭਰਾ ਨੇ ਫੜ ਲਿਆ, ਇਹਨੇ ਬਹਾਨਾ ਬਣਾ ਲਿਆ ਜੀ ਉਹ ਆਹ ਚੀਜ਼ ਮੰਗਦਾ। ਉਹ ਤਾਂ ਘਰ 'ਚ ਹੈ ਵੀ ਨਹੀਂ ਆ।
ਅੱਛਾ, ਭਾਂਜਾ ਤੁਹਾਡਾ ਮੰਨ ਗਿਆ ਕਿ
ਪਈ ਨਹੀਂ ਘਰ ਦੇ ਵਿੱਚ ਤਾਂ ਉਹ ਕਿੱਥੋਂ ਦੇ ਦੂਗੇ?
ਭਾਂਜਾ ਤੁਹਾਡਾ ਮੰਨ ਗਿਆ ਕਿ ਮੈਂ ਗੱਲਬਾਤ ਕਰਦਾ ਉਹਦੇ ਨਾਲ?
ਗੱਲਬਾਤ ਪਤਾ ਭਾਜੀ, ਉਸ ਭਰਾ ਦੇ ਨਾਲ ਗੱਲਬਾਤ ਹੋਈ। ਇਹਦੇ ਕੋਲ 'ਚ ਡਿਟੇਲਾਂ ਕਰਾ ਲਓ, ਇਹਦੇ ਫੋਨ 'ਚੋਂ ਕੋਲ ਡਿਟੇਲਾਂ ਕਰਾ ਲਓ। ਉਹ ਫੋਨ ਹਾਂ, ਮੈਂ ਕਹਿੰਦਾ ਹੱਦ ਹੋ ਗਈ ਕਹਿਣ ਦੀ ਗੱਲ।
ਅੱਛਾ, ਰੋਜ਼ ਗੱਲਾਂ ਕਰਦੀ ਉਹਦੇ ਘਰੇ ਵੀ ਰਹਿੰਦਾ ਸੀ ਕਿ ਨਹੀਂ?
ਘਰ ਪਹਿਲਾਂ ਰਹਿੰਦਾ ਸੀ, ਜਦੋਂ ਫਿਰ ਅਸੀਂ ਬਾਅਦ ਸਾਨੂੰ ਗੁੱਸਾ ਹੋ ਗਿਆ, ਸਾਨੂੰ ਜਦੋਂ ਪਤਾ ਲੱਗ ਗਿਆ ਤਾਂ ਤਾਂ ਫਿਰ ਅਸੀਂ ਇਹਨਾਂ ਨਾਲ ਲੜ ਕੇ ਇਹਨੂੰ ਵੀ ਇਹ ਵੀ ਦੋ ਤਿੰਨ ਚਾਰ ਮਹੀਨੇ ਆਪਣੇ ਮਾਪੇ ਕੋਲ ਰਹੀ।
ਤੁਹਾਡੇ ਭਰਾ ਦੇ ਭਾਜੀ ਹੁਣ ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ?
ਭਾਜੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਤੁਸੀਂ ਆਪ ਅੰਦਰ ਜਾ ਕੇ ਕੀ ਹਾਲ ਉਹਦੇ ਭਾਜੀ ਆ ਆ ਆ ਗੋਡੇ ਵੱਡੇ ਪਏ ਆ, ਬਾਹਾਂ ਵੱਡੀਆਂ ਪਈਆਂ, ਉਂਗਲਾਂ ਲੱਗੀਆਂ ਪਈਆਂ।
ਕਿੱਥੇ ਕਿੱਥੇ ਲੱਗੀਆਂ ਸੱਟਾਂ? ਕਿੱਥੇ ਕਿੱਥੇ ਲੱਗੀਆਂ ਸੱਟਾਂ?
ਜਿਹੜਾ ਪ੍ਰੇਮ ਦੱਸਦੇ ਪਏ ਹੋ, ਜਿੱਦਾਂ ਤੁਹਾਡੀ ਭਰਜਾਈ ਨਾਲ ਰਿਲੇਸ਼ਨ ਹੈ ਜਿਹਦਾ, ਉਹ ਘਰੇ ਹੀ ਰਹਿੰਦਾ ਦਿਨ ਰਾਤ?
ਹਾਂਜੀ। ਭਾਜੀ ਉਹ ਫਗਵਾੜੇ ਦਾ ਬੰਟਡ ਬੰਦਾ ਆ ਉਹ, ਉਹਦੇ ਜਾ ਕੇ ਰਿਲੇਸ਼ਨ ਤੁਸੀਂ ਫਗਵਾੜੇ ਪੁਲਿਸ ਨੂੰ ਜਾ ਕੇ ਪੁੱਛ ਲਓ ਕਿ ਉਹ ਕਿੱਦਾਂ ਦਾ ਬੰਦਾ, ਇੱਕ ਨੰਬਰ ਦਾ ਡਿਫਾਲਟਰ ਆ।
ਸਰ ਉਹਨਾਂ ਵੱਲੋਂ ਤੁਹਾਡੇ ਤੇ ਵੀ ਨਾਮ ਲਗਾਇਆ ਜਾ ਰਿਹਾ ਕਿ ਤੁਹਾਡੇ ਵੱਲੋਂ ਰਿਲੇਸ਼ਨ ਲਈ
ਦਸ ਕੇਸਾਂ ਵਿੱਚੋਂ ਪੀਓ ਆਓ।
ਉਹ ਮੈਡਮ ਵੱਲੋਂ ਤੁਹਾਡੇ ਦੇ ਨਾਮ ਲਾਇਆ ਜਾ ਰਿਹਾ ਇਲਜ਼ਾਮ ਕਿ
ਭਾਜੀ ਜੇ ਮੇਰੇ ਵੱਲੋਂ ਇਲਜ਼ਾਮ ਲਗਾਇਆ ਜਾਏ, ਮੇਰੇ ਜਾ ਕੇ ਪਿੰਡ ਚੋਂ ਪਰਿਵਾਰ ਚੋਂ ਕਿਸੇ ਨੂੰ ਪੁੱਛ ਲਓ ਜਾ ਕੇ ਵੀ ਇਹ ਬੰਦਾ ਇਦਾਂ ਦਾ ਹੈਗਾ ਆ। ਬਾਕੀ ਹੁਣ ਇਹ ਆਪਣਾ ਬਚਾਅ ਕਰਨ ਦੇ ਕਾਰਨ ਇਹ ਜਨਾਨੀ ਉਹਨੂੰ ਆਪ ਖੁਦ ਚੱਕ ਕੇ ਲੈ ਕੇ ਆਈ, ਸਾਨੂੰ
ਭਾਈ ਸਾਹਿਬ ਤੁਸੀਂ ਜੇਠ ਲੱਗਦੇ ਹੋ ਇਹਨਾਂ ਦੇ?
ਹਾਂਜੀ।
ਤੁਹਾਡੇ ਉੱਤੇ ਵੀ ਇਲਜ਼ਾਮ ਹੈ ਤੁਹਾਡੇ ਰਿੰਕੂ ਨਾਂ ਦਾ ਬੰਦਾ ਆਣਾ ਚਾਹੀਦਾ ਸੀਗਾ।
ਭਾਜੀ ਮੇਰੀ
ਉਸ ਤੋਂ ਬਾਅਦ ਅੱਜ ਜਿਹੜਾ ਇਹਨਾਂ ਦੇ ਹਸਬੰਡ ਹੈ,
ਪਹਿਲਾਂ ਮੇਰੀ ਤਾਂ ਗੱਲ ਸਮਝੋ।
ਹਾਂਜੀ।
ਇਹਨਾਂ ਨੇ ਇਹਨੇ ਪਹਿਲਾਂ ਵੀ ਮੇਰੇ ਤੇ ਖੁਦ ਮੇਰੇ ਬੱਚਿਆਂ ਤੇ ਵੀ ਇਹਨੇ ਹਮਲਾ ਕਰਵਾਇਆ।
ਅੱਛਾ।
ਮੈਂ ਉਹ ਵੀ ਪਲਾਪੁਰ ਚੌਂਕੀ ਮੈਂ ਕੰਪਲੇਂਟ ਦਿੱਤੀ ਹੋਈ ਆ।
ਅੱਛਾ।
ਹਾਂ, ਇਸੀ ਜਨਾਨੀ ਨੇ ਇਹ ਆਪਣਾ ਹੁਣ ਬਚਾਅ ਕਰਨ ਦੇ ਕਾਰਨ ਇਹ ਹੁਣ ਮੇਰਾ ਜਾਣ ਕੇ ਝੂਠਾ ਨਾਮ ਤੇ ਲਾ ਰਹੀ ਹੈ।
ਅੱਛਾ, ਜਿਹੜਾ ਇੱਕ
ਤੇ ਮੇਰੇ ਬਾਰੇ ਤੁਸੀਂ ਪੂਰੇ ਪਿੰਡ ਚੋਂ ਜਾਂ ਮੇਰੇ ਪਰਿਵਾਰ ਚੋਂ ਜਾਂ ਗਲੀ ਮਹੱਲੇ ਚੋਂ ਪੁੱਛ ਲਿਓ ਕਿ ਭਾਜੀ ਦਾ ਕੀ ਕਿੱਦਾਂ ਦਾ ਬੰਦਾ ਹੈ, ਕੀ ਨੇਚਰ ਨੇ।
ਜੇਠ ਸਾਹਿਬ ਗੱਲ ਸੁਣੋ ਮੇਰੀ।
ਹਾਂਜੀ।
ਜਿਹੜੇ ਜਿਹੜੇ ਲੜਕੇ ਨਾਲ ਭਾਂਜੇ ਨਾਲ ਗੱਲ ਕੀਤੀ ਜਾ ਰਹੀ ਕਿ ਇਹਨਾਂ ਦੀ ਗੱਲਬਾਤ ਕੁਝ ਇਦਾਂ ਦੀ ਮਾਮਲਾ ਜਿਹੜਾ ਸਾਹਮਣੇ ਆਇਆ ਵਾ, ਉਹਦੀ ਕੀ ਸੱਚਾਈ ਹੈ?
ਉਹ ਸੱਚਾਈ ਭਾਜੀ ਬਿਲਕੁਲ ਸਹੀ ਆ।
ਹਾਂ,
ਇਹ ਸੱਚਾਈ ਸਹੀ ਆ। ਉਹ ਸਾਡੇ ਭਰਾ ਨੇ ਅੱਜ ਵੀ ਫੜ ਲਈ, ਪਹਿਲਾਂ ਵੀ ਫੜੀ ਹੋਈ ਸੀ ਉਹਨੇ, ਪਹਿਲਾਂ ਵੀ ਛੇ ਮਹੀਨੇ ਕੱਢ ਕੇ ਰੱਖੀ ਬਾਹਰ ਇਹ।
ਅੱਛਾ।
ਹੁਣ ਉਹ ਜਦੋਂ ਆਪਣੇ ਆਪ ਦੋ ਚੱਲ ਉਹਦੀ ਗੁੜੀਆਂ ਛੋਟੀ ਛੋਟੀਆਂ ਸੀ, ਉਹ ਫਿਰ ਵੀ ਆਪਣੇ ਬੱਚੇ ਸਮਝ ਕੇ ਘਰ ਲੈ ਆਇਆ।
ਭਾਜੀ ਮਾਂ ਪਿਓ ਹੈਗੇ ਮਾਂ ਪਿਓ ਹੈਗੇ ਆ?
ਫਿਰ ਆਪਣੀ ਕਰਤੂਤ। ਹਾਂਜੀ, ਮਾਂ ਪਿਓ ਸਾਡੀ ਮੰਮੀ ਹੈਗੀ, ਮਾਤਾ ਸਾਡੇ ਸਾਡੀ ਮੰਮੀ ਹੈਗੀ, ਡੈਡੀ ਸਾਡੇ ਗੁਜ਼ਰ ਗਏ।
ਅੱਛਾ ਜੀ, ਉਹਨਾਂ ਨੂੰ ਵੀ ਪਤਾ ਸਾਰੀ ਗੱਲ ਦਾ?
ਮਾਤਾ ਨੂੰ ਵੀ ਪਤਾ।
ਉਹਨਾਂ ਨੂੰ ਉਹਨਾਂ ਦਾ ਤਾਂ ਇਹ ਕਹਿਣਾ ਕਿ ਮੇਰੇ ਜੇਠ ਵੱਲੋਂ ਮੇਰੇ ਨਾਲ ਕਈ ਵਾਰੀ ਮਿਸਬਿਹੇਵ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਤੇ ਜਿਹੜਾ ਮੇਰਾ ਦਿਓਰ ਆ ਉਹ ਤਾਂ ਮੇਰੇ ਬਿਸਤਰੇ 'ਚ ਹੀ ਵੜ ਗਿਆ ਸੀ।
ਉਹ ਤਾਂ ਭਾਜੀ ਹੁਣ ਉਹ ਤਾਂ ਗੱਲ ਹੁਣ ਜਦੋਂ ਕਿਸੇ ਨੂੰ ਜਦੋਂ ਪਤਾ ਹੈ ਨਾ ਕਿ ਹੁਣ ਮੈਂ ਗਲਤ ਹਾਂ, ਵੀ ਮੈਂ ਤਾਂ ਹੁਣ ਇਹਨੂੰ ਕਿਸੇ ਨੂੰ ਨਾਲ ਫਸਾਣਾ ਹੋਵੇ ਜਾਂ ਕਿੱਦਾਂ ਲੈਣਾ ਹੋਵੇ, ਭਾਜੀ ਉਹ ਤਾਂ ਜੋ ਮਰਜ਼ੀ ਕਹੀ ਜਾਵੇ। ਜੋਗਿੰਦਰਪਾਲ ਮੇਰਾ ਨਾਮ, ਮੇਰਾ ਨਾਮ ਕੱਪੜੇ ਦਾ ਕੰਮ ਆ।
ਸੋ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਜਿੱਥੇ ਕਿ ਇੱਕ ਸੋਫੀ ਪਿੰਡ ਦਾ ਮਾਮਲਾ ਜੋ ਕਿ ਦੇਖਣ ਨੂੰ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਵੱਲੋਂ ਵੀ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਸਦੇ ਜੇਠ ਵੱਲੋਂ ਉਸ ਨਾਲ ਰਿਲੇਸ਼ਨ ਬਣਾਉਣ ਲਈ ਮਜਬੂਰ ਕੀਤਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਉਸ ਔਰਤ ਦਾ ਹਸਬੈਂਡ ਜੋ ਕਿ ਚੌਦਾਂ ਸਾਲ ਤੋਂ ਚੈਨਲ ਕਿਸੇ ਚੀਜ਼ ਦੀ ਵੀ ਪੁਸ਼ਟੀ ਨਹੀਂ ਕਰਦਾ।
ਵੀ ਸਿਕੰਦਰ ਦੇ ਮਗਰ ਕੌਣ ਜਾਂਦਾ, ਕੌਣ ਜੇਲਾਂ ਤੱਕ ਜਾਂਦਾ, ਕੌਣ ਦੇਖਦਾ, ਜੇ ਮੈਂ ਕੋਈ ਨਸ਼ਾ ਵੇਚਾਂ ਜਾਂ ਮੈਂ ਕੁਛ ਕਰਾਂ।
ਦੇਖ ਸਕਦੇ ਹੋ ਜੀ ਇਸ ਵਕਤ ਦੋਨੇ ਪੱਖ ਆਮੋ ਸਾਹਮਣੇ ਹੋ ਗਿਆ।
ਸਭ ਝੂਠ ਬੋਲਦਾ ਮੈਂ ਸਾਰੇ
ਤੁਸੀਂ ਜ਼ਰੂਰ
ਇਹ ਝੂਠ ਬੋਲਦਾ ਪਿਆ। ਬਾਕੀ ਮੈਨੂੰ ਕੋਈ ਨਹੀਂ, ਤੁਸੀਂ ਭਾਜੀ ਇਨਕੁਆਇਰੀ ਕਰ ਸਕਦੇ ਕਿਉਂਕਿ ਤੁਸੀਂ
ਚਲੋ ਇਹ ਤਾਂ ਨਾ ਕੰਮ ਪੁਲਿਸ ਦਾ ਕੰਮ, ਸਾਡਾ ਕੰਮ ਨਹੀਂ। ਸਾਡਾ ਕੰਮ ਤਾਂ ਦੋਨੀ ਦੋਨੀ ਪੱਖ ਚਲਾਣੇ।
ਮੈਡਮ ਉਹਨਾਂ ਦਾ ਤਾਂ ਸਿੱਧੀ ਗੱਲ ਕਹਿਣਾ ਵਾ ਕਿ ਤੁਸੀਂ ਰਿਲੇਸ਼ਨ ਚ ਸੀਗੇ ਭਾਂਜੇ ਨਾਲ, ਤੁਹਾਡੇ ਵੱਲੋਂ ਬੁਲਾਇਆ ਗਿਆ ਫੋਨ ਦੇ ਉੱਤੇ?
ਨਹੀਂ, ਮੈਂ ਨਹੀਂ ਬੁਲਾਇਆ। ਮੇਰੇ ਘਰ ਪੁਲਿਸ ਨੂੰ ਮੈਂ ਮੌਕੇ ਤੇ ਸਾਰੀ ਫੋਨ ਦਿੱਤਾ ਵਾ, ਫੋਨ 'ਚ ਉਹਨਾਂ ਨੂੰ ਰਿਕਾਰਡਿੰਗਾਂ ਸੁਣਾਈਆਂ, ਫੋਨ 'ਚ ਇੰਨੇ ਗਾਲਾਂ ਕੱਢ ਕੱਢ ਕੇ ਉਹਨੂੰ ਬੁਲਾਇਆ।
ਵੀ ਆ ਜਾ, ਮੈਂ ਤੇਰੀ ਭੈਣ ਨਾਲ ਏਦਾਂ ਕਰਨਾ ਤੇ ਤੇਰੀ ਭੈਣ ਨਾਲ ਏਦਾਂ ਕਰਨਾ ਤੇ ਤੇਰੀ- ਮੈਂ ਆਪਣੀ ਬਿਲਕੁਲ ਨਨਾਣ ਨੂੰ ਵੀ ਫੋਨ ਕੀਤਾ ਵੀ ਦੀਦੀ ਇਹਨਾਂ ਨੂੰ ਹਟਾ ਲਓ ਦੋਨਾਂ ਨੂੰ, ਵੀ ਇਹ ਕਿਉਂ ਲੜਨ ਦੇ ਆ, ਵੀ ਮੇਰਾ ਹੀ ਘਰ ਬਰਬਾਦ ਕਰ।
ਨਹੀਂ, ਕੌਣ ਕਹਿੰਦਾ ਸੀ ਤੇਰੀ ਭੈਣ ਨਾਲ ਏਦਾਂ ਗਲਤ ਕੰਮ ਕਰਨਾ ਜਾਂ ਕੁੱਟਮਾਰ ਕਰਨਾ?
ਇਹ ਮੇਰੇ ਘਰ ਵਾਲੇ ਨੇ ਸਿਕੰਦਰ ਨੇ ਕਿਹਾ।
ਇੱਕ ਚੀਜ਼ ਬੜੀ ਹੈਰਾਨੀ ਵਾਲੀ ਆ ਕਿ ਜਿਹੜਾ ਭਾਂਜਾ ਹੈ ਉਹਨੂੰ ਇੰਨੀ ਕੈਸੀ ਤਲਬ ਮਚ ਰਹੀ ਹੈ ਕਿ ਇਸ ਪੂਰੇ ਮਾਮਲੇ ਦੇ ਅੰਦਰ ਕਿ ਉਹ ਬਾਰ-ਬਾਰ ਲੜਨ ਆਉਂਦਾ ਪਿਆ। ਉਹਨਾਂ ਦਾ ਕਹਿਣਾ ਕਿ ਪਹਿਲੋਂ ਵੀ ਇਹ ਚੀਜ਼ ਛੇ ਮਹੀਨੇ ਪਹਿਲੋਂ ਵੀ ਇਹ ਚੀਜ਼ ਹੋਈ ਹੈ।
ਹਾਂ, ਛੇ ਛੇ ਮਹੀਨੇ ਪਹਿਲਾਂ ਵੀ ਨਾ ਇਹਨਾਂ ਨੇ ਮੈਨੂੰ ਮਾਰਿਆ ਸੀ ਤੇ ਉਹ ਮੇਰੇ ਕੋਲ ਰਹਿੰਦਾ ਸੀ ਤੇ ਜਦ ਮਾਰਨ ਦੁੱਖੋਂ ਉਹਨੇ ਮੈਨੂੰ ਬਚਾਇਆ ਸੀ।
ਤੁਹਾਨੂੰ ਕੌਣ ਕਹਿੰਦਾ ਸੀ ਗਲਤ ਸੰਬੰਧ ਬਣਾਉਣ ਨੂੰ ਜਾਂ ਗੱਲ ਕਰਨ ਨੂੰ?
ਪਵਨ।
ਹਾਂਜੀ,
ਰਿੰਕੂ ਨੇ ਤੇ ਪਵਨ ਨੇ।
ਕੀ ਕਹਿੰਦੇ ਸੀ ਤੁਹਾਨੂੰ?
ਰਿੰਕ ਪਵਨ ਤਾਂ ਮੇਰੇ ਨਾਲ ਹਮ ਬਿਸਤਰ ਬੈੱਡ ਤੇ ਹੀ ਆਇਆ ਸੀ ਨਾ ਮੰਜੇ ਤੇ ਬਾਹਰ।
ਪਵਨ ਹੈ ਕੌਣ ਐਕਚੁਅਲੀ?
ਬੈੱਡ ਤੇ ਆ ਗਿਆ ਸੀ ਤੁਹਾਡੇ ਕੋਲ?
ਮੰਜੇ ਤੇ, ਹਾਂ, ਮੰਜੇ ਹਾਂ, ਬਾਹਰ ਬੈੱਡ।
ਤੁਸੀਂ ਬਾਹਰ ਸੁੱਤੇ ਸੀਗੇ? ਕਿੰਨੇ ਚਿਰ ਪਹਿਲਾਂ ਦੀ ਗੱਲ ਆ ਜੀ?
ਇਹ ਅੱਜ ਤੋਂ ਹੋ ਗਈ ਆ ਦਸ ਸਾਲ ਪਹਿਲਾਂ। ਘਰ ਵਾਲਾ ਜੇਲ੍ਹ ਚੋਂ ਆਇਆ ਸੀ, ਫੇਰ ਮੈਨੂੰ ਲੈ ਕੇ ਆਇਆ ਵਾਪਸ।
ਹੁਣ ਤੁਹਾਡੇ ਭਾਂਜੇ ਨਾਲ ਕਿਉਂ ਸੰਬੰਧ ਬਣਾ ਰਹੇ ਤੁਹਾਡਾ ਜੀ?
ਪੂਰਾ ਜਿਹੜਾ ਪਰਿਵਾਰ-
ਮਾੜੇ ਤੇ ਮਾੜੇ
ਉਹ ਇਦਾਂ ਨੇ ਦੋ ਤਿੰਨ ਵਾਰੀ ਇਹਨਾਂ ਨੇ ਕਰਕੇ ਮੇਰੇ ਕਰਕੇ ਇਹਨਾਂ ਨਾਲ ਲੜ ਪਿਆ, ਲੜ ਪਿਆ ਵੀ ਇਹਨਾਂ ਨੇ ਮੇਰੇ ਨਾਲ ਨਜਾਇਜ਼ ਕੀਤੀ।
ਹੂੰ ਕਹਿੰਦੇ ਦਿਨੇ ਵੀ ਉੱਥੇ ਰਹਿੰਦਾ, ਰਾਤ ਵੀ ਉੱਥੇ
ਹਾਂ, ਦਿਨ ਰਾਤ ਰਹਿੰਦਾ ਸੀ, ਮੈਂ ਮੁੱਕਰਦੀ ਥੋੜਾ ਪਈ ਆ ਵੀ ਨਹੀਂ ਰਹਿੰਦਾ ਸੀ।
ਘਰ ਕੋਈ ਵੀ ਨਹੀਂ ਹੁੰਦਾ ਸੀ ਕਹਿੰਦੇ।
ਘਰ ਸਾਰੀ ਫੈਮਿਲੀ, ਤੁਸੀਂ ਘਰ ਆ ਕੇ ਦੇਖ ਸਕਦੇ ਹੋ, ਪੂਰਾ ਪਿੰਡ ਹੈ, ਤੁਸੀਂ ਦੇਖ ਸਕਦੇ ਹੋ।
ਹੂੰ
ਪਿੰਡ ਥੋੜੀ ਘਰ ਚ ਰਹਿੰਦਾ ਮੈਡਮ।
ਉਹ ਯਾਰ ਭਾਜੀ, ਘਰ ਤਾਂ ਪਤਾ ਲੱਗਦਾ ਨਾ ਮੈਂ ਕਿਹਾ।
ਨਹੀਂ, ਉਹਦੇ ਘਰ ਦੇ ਵੀ ਹੁਣੇ ਪ੍ਰੇਮ ਦੇ ਜਿਹੜਾ ਤੁਹਾਡਾ ਭਾਂਜਾ ਆ, ਉਹਦਾ ਧਿਆਨ ਰੱਖਣ ਨੂੰ ਜੀ।
ਸਿਰਫ ਘਰ ਹਾਂ, ਉਹਦੀ ਦਾਦੀ ਸੀ, ਉਹਦਾ ਡੈਡੀ ਸੀ, ਡੈਡੀ ਵੀ ਨੌਕਰੀ ਕਰਦਾ, ਉਹਦੀ ਮੰਮੀ ਵੀ ਨੌਕਰੀ ਕਰਦੀ ਸੀ।
ਦਾਦੀ?
ਆਸ਼ਰਮ। ਤੇ ਦਾਦੀ ਵੀ ਘਰਾਂ ਦਾ ਕੰਮ ਕਰਦੀ ਸੀ। ਉਦੋਂ ਉਹਨਾਂ ਦੀ ਗੁੰਜਾਇਸ਼ ਨਹੀਂ ਸੀ, ਉਹਨਾਂ ਦੀ ਅਣਬਣ ਹੋਈ ਸੀ ਆਪਣੀ ਸੱਸ ਨਾਲ, ਤਾਂ ਉਹਨੇ ਆਪਣੀ ਸੱਸ ਘਰੇ ਨਹੀਂ ਭੇਜਿਆ।
ਪਰ ਮੈਡਮ, ਭਾਂਜੇ ਨੂੰ ਵੀ ਚਾਹੀਦਾ ਨਾ ਕਿਤੇ ਕਿਤੇ ਮੇਰੇ ਮਾਮੇ ਦਾ ਘਰ ਖਰਾਬ ਹੋ ਰਿਹਾ ਆ।
ਉਹਨੂੰ ਕਹੀ ਸੀ ਵੀ ਤੂੰ ਮੇ- ਮੇਰੇ ਘਰ ਖਰਾਬ ਕਰਨਾ, ਮੈਂ ਤੇਰੀ ਸੇਵਾ 'ਚ ਕਿਹੜੀ ਕਮੀ ਛੱਡਤੀ ਸੀ? ਇਹ ਗੱਲ ਮੈਂ ਉਹਨੂੰ ਕਹੀ।
ਉਹ ਕਹਿੰਦਾ ਜੀ ਕਿੱਦਾਂ ਫੋਨ ਤੇ ਗੱਲ ਕਰਦੀ ਕਰਦੀ ਫੜੀ ਗਈ ਆ।
ਫੋਨ ਤੇ ਗੱਲ ਹੋਈ ਸਿਰਫ
ਅੱਛਾ, ਕਿੰਨਾ ਚਿਰ
ਕਹਿੰਦੇ ਕਾਫੀ ਲੰਬੀਆਂ ਗੱਲਾਂ ਕਰਦੇ ਸੀ ਫੋਨ ਤੇ।
ਮੈਂ ਬਾਹਰ ਬੈਠੀ ਨਹੀਂ, ਮੈਂ ਚੁੱਲ੍ਹੇ ਤੇ ਬੈਠੀ ਸੀ, ਫਿਰ ਸਾਰੀ ਰਿਕਾਰਡਿੰਗ ਪੁਲਿਸ ਨੇ ਸੁਣਨੀ ਸੀ।
ਜੇ ਮੈਡਮ ਤੁਹਾਨੂੰ-
ਜੇ ਇਹਦੀਆਂ ਰਿਕਾਰਡਿੰਗਾਂ ਸੁਣਾਈਆਂ ਤੇ ਮੇਰੀ ਵੀ ਰਿਕਾਰਡਿੰਗ ਸੁਣੀ।
ਇੱਕ ਚੀਜ਼ ਇੱਕ ਚੀਜ਼ ਸਮਝ ਨਹੀਂ ਆਈ ਮੈਡਮ।
ਮੇਰੀ ਰਿਕਾਰਡਿੰਗ ਤਾਂ ਇਹਨੇ ਸਿਰਫ ਇੰਨੀ ਗੱਲ ਕਹੀ ਹੈ।
ਮੈਡਮ ਜੀ, ਸੁਣ ਲਓ ਗੱਲ। ਛੇ ਮਹੀਨੇ ਪਹਿਲੋਂ
ਫੋਨ ਤੁਹਾਡਾ ਕਿਹਨੇ
ਇਹਨੇ ਤੋੜਿਆ ਵਾ।
ਛੇ ਮਹੀਨੇ ਪਹਿਲੋਂ ਜੀ ਲੜਾਈ ਹੋਈ, ਇਹ ਚੀਜ਼ ਦਾ ਘਰ 'ਚ ਵਿਵਾਦ ਚੱਲਣ ਦਿਆ ਭਾਂਜੇ ਨੂੰ ਲੈ ਕੇ, ਤੇ ਤੁਹਾਡਾ ਤਾਂ ਮਤਲਬ ਹੀ ਨਹੀਂ ਬਣਦਾ ਫੇਰ ਕਾਲ ਤੇ ਗੱਲ ਕਰਨ ਦਾ।
ਕਾਲ ਤੇ ਗੱਲ ਕੀਤੀ ਨਹੀਂ।
ਸਾਡੇ ਵੀਡੀਓ ਨਾਲ।
ਤੇ ਫੇਰ ਅੱਜ ਫੇਰ ਲੜਾਈ ਕਿਸ ਚੀਜ਼ ਦੀ?
ਲੜਾਈ ਸਿਰਫ ਅੱਜ ਹੀ ਉਹਨੇ ਬਾਰਬੀਕਿਊ ਆਪਣਾ ਮੰਗਿਆ ਵਾ, ਸਿਰਫ ਅੱਜ ਹੀ।
ਨਹੀਂ, ਉਹ ਤਾਂ ਇਹ ਕਹਿ ਰਹੇ ਕਿ ਇੱਕ ਬਹਾਨਾ ਵਾ ਉਹਦਾ, ਉਹਨੇ ਕਹਿੰਦਾ ਮੌਕੇ ਤੇ ਫੜ ਲਈ, ਇਸ ਕਰਕੇ ਲੜਾਈ ਹੋਈ ਹੈ।
ਮੌਕੇ ਤੇ ਫੜੀ ਨਹੀਂ।
ਕਹਿੰਦੇ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਹਾਨੂੰ ਕੁੱਟਿਆ ਵੀ ਗਿਆ ਵਾ।
ਕੁੱਟਿਆ, ਮੈਨੂੰ ਮਾਰਿਆ, ਮੈਂ ਇਹ ਨਹੀਂ ਕਿ ਨਹੀਂ। ਫਿਰ ਮੈਂ ਉਹਨੂੰ ਮੈਨੂੰ ਕਹਿੰਦਾ ਸੀ ਬਾਹਰ ਨਿਕਲ, ਮੈਂ ਕਿਹਾ ਮੈਂ ਕਿਉਂ ਜਾਵਾਂ ਨਿਕਲ ਕੇ? ਮੈਂ ਜੋ ਵੀ ਕੁਛ ਹੋਊਗਾ ਇੱਥੇ ਹੀ ਹੋਊਗਾ, ਜੇ ਮੈਂ ਗਲਤ ਹੋਊਂਗੀ ਤੁਸੀਂ ਮੇਰਾ ਸਬੂਤ ਦੇਖਣਾ।
ਅੱਛਾ। ਬਟ ਉਹ ਬਾਰ-ਬਾਰ ਫੇਰ ਭਾਂਜਾ ਤੁਹਾਡੀ ਲਾਈਫ 'ਚ, ਤੁਹਾਡੀ ਮੈਰਿਜ ਲਾਈਫ ਖਰਾਬ ਕਰਨ 'ਚ ਕਿਉਂ?
ਉਹਨੇ ਸਿਰਫ ਬਾਰਬੀਕਿਊ ਲਈ ਫੋਨ ਕੀਤਾ ਵੀ ਮੇਰਾ ਬਾਰਬੀਕਿਊ ਕਿਸੇ ਨੂੰ ਫੜਾ ਦਿਓ।
ਅੱਛਾ।
ਸਿਰਫ ਉਹਨੇ ਕੋਈ ਗੱਲ ਮੇਰੇ ਕੋਲ ਫੋਨ ਹੈ, ਨੰਬਰ ਸਾਡਾ ਇੱਕੋ ਹੀ, ਦੋਨੇ ਆਦਮੀ ਤੇ ਮੇਰਾ ਇੱਕੋ ਹੀ ਚੱਲਦਾ, ਕਦੀ ਇਹ ਫੋਨ ਰੱਖਦਾ, ਕਦੀ ਮੈਂ ਰੱਖਦੀ ਹਾਂ।
ਉਹ ਤਾਂ ਮਾਮੇ ਨੂੰ ਵੀ ਕਰ ਸਕਦਾ ਸੀ। ਅੱਛਾ।
ਇੱਕੋ ਹੀ ਨੰਬਰ ਚੱਲਦਾ।
ਤੇ ਮਾਮੇ ਵੱਡੇ ਵੀ ਹੈਗੇ ਆ ਘਰ 'ਚ?
ਇਹਨਾਂ ਨਾਲ ਨਹੀਂ।
Joint family ਹੈ ਨਾ?
ਜੁਆਇੰਟ ਫੈਮਿਲੀ, ਇਹਨਾਂ ਨਾਲ ਨਹੀਂ ਬਣੀ ਬਣਦੀ।
ਜਿਹੜਾ ਤੁਹਾਡਾ ਭਾਂਜਾ
ਮਤਲਬ ਤੁਹਾਡੇ ਨਾਲ ਹੀ ਬਣਦੀ ਹੈ ਜ਼ਿਆਦਾਤਰ?
ਹਾਂ, ਮਤਲਬ ਕਿ ਏਦਾਂ ਸੀ ਸਾਡੇ ਕੋਲ ਸ਼ੁਰੂ ਤੋਂ ਰਹਿੰਦਾ। ਮੈਨੂੰ ਕਹਿੰਦੇ ਸੀ ਵੀ ਸਮਾਨ ਵੇਚ ਦੇ। ਮੇਰੇ ਦੀਪਨਗਰ ਚ ਇਨਕੁਆਰੀ ਕੀਤੀ ਜਾਵੇ, ਸੋਫੀ ਪਿੰਡ ਤੋਂ ਲੈ ਕੇ ਦੀਪਨਗਰ ਤੱਕ ਇਨਕੁਆਰੀ ਕੀਤੀ ਜਾਵੇ, ਮੈਂ ਕੀ ਕਰਾਂ?
ਕਿਹੜਾ ਸਮਾਨ ਵੇਚਦੇ ਸੀ?
ਇਹ ਕਹਿੰਦੇ ਆ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਦੇਖ ਸਕਦੇ ਹੋ ਇਸ ਵੇਲੇ ਲਾਈਵ ਤਸਵੀਰਾਂ ਵਿੱਚ ਦੋਨੋਂ ਪੱਖ ਜੋ ਕਿ ਆਮਨੇ ਸਾਹਮਣੇ ਹੋ ਚੁੱਕੇ ਹਨ। ਦੱਸਿਆ ਜਾ ਰਿਹਾ ਮਾਮਲਾ ਜੋ ਕਿ ਸੋਫੀ ਪਿੰਡ ਦਾ ਸੀ, ਇੱਕ ਔਰਤ ਵੱਲੋਂ ਜੋ ਕਿ ਆਪਣੇ ਦਿਓਰ ਤੇ ਜੇਠ ਉੱਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹਨਾਂ ਦਾ ਕਹਿਣਾ ਹੈ ਕਿ ਦਿਓਰ ਵੱਲੋਂ ਉਹਨਾਂ ਨੂੰ ਰਿਲੇਸ਼ਨ ਬਣਾਉਣ ਲਈ ਫੋਰਸ ਕੀਤਾ ਜਾਂਦਾ ਤੇ ਜੋ ਕਿ ਦੂਸਰੇ ਪੱਖ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਜੋ ਇਸ ਔਰਤ ਦਾ ਆਪਣੇ ਭਾਂਜੇ ਦੇ ਨਾਲ ਜੋ ਕਿ ਗਲਤ ਰਿਲੇਸ਼ਨ ਸਨ। ਸਾਡਾ ਚੈਨਲ ਕਿਸੇ ਵੀ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਅੱਜ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਭਾਂਜੇ ਵੱਲੋਂ ਜੋ ਕਿ ਉਸ ਦੇ ਘਰ ਵਾਲੇ ਤੇ ਕਾਫੀ ਤਲਵਾਰਾਂ ਤਲਵੂਰਾਂ ਚਲਾਈਆਂ ਗਈਆਂ ਤੇ ਕਾਫੀ ਸੱਟਾਂ ਲੱਗੀਆਂ।
ਮੈਂ ਆਪਣੇ ਬ੍ਰਦਰ ਨੂੰ ਲੈ ਕੇ ਆਇਆ, ਇਸ ਕਰਕੇ ਮੈਨੂੰ ਦੁੱਖ ਲੱਗ ਰਿਹਾ ਆ ਤੇ ਮੈਂ ਤਾਂ ਕਰਕੇ ਮੀਡੀਆ ਸੱਦੀ ਹੈ।
ਮਤਲਬ ਤੁਸੀਂ ਆਪਣੀ ਮਰਜ਼ੀ ਨਾਲ ਖਬਰ ਕਰਵਾ ਰਹੇ ਹੋ?
ਹਾਂਜੀ ਹਾਂਜੀ, ਆਪਣੀ ਮਰਜ਼ੀ ਨਾਲ ਖਬਰ ਕਰਵਾ ਰਹੇ ਹਾਂ, ਕਿਉਂਕਿ ਮੇਰਾ ਬ੍ਰਦਰ ਇਸ ਟਾਈਮ ਵਿਚਾਰਾ ਕਿਸੇ ਹਾਲ ਦੇ ਵਿੱਚ ਆ।
ਦੇਖ ਸਕਦੇ ਇੱਕ ਭਰਾ ਜਿਹੜਾ ਦੱਸਦੇ ਕਿ ਇਨਸਾਫ ਲੈਣ ਦੇ ਲਈ ਆਪਣੇ ਭਰਾ ਨੂੰ ਜਿਹੜਾ ਤੜਫਦਾ ਅੰਦਰ ਨਹੀਂ ਦੇਖ ਸਕਦੇ ਤੇ ਉਸਦੇ ਇਨਸਾਫ ਲਈ ਜਿਹੜਾ ਉਹਨੇ ਮੀਡੀਆ ਸਾਹਮਣੇ ਆਇਆ, ਦੋਨੋਂ ਪੱਖ ਆਮੋ ਸਾਹਮਣੇ ਹੋ ਗਿਆ, ਆਪਣੀ ਭਰਜਾਈ ਦੇ ਉੱਤੇ ਇਲਜ਼ਾਮ ਲਾ ਰਿਹਾ ਕਿ ਇਹ ਜਿਹੜੀ ਇਹ ਸਾਡੇ ਭਾਂਜੇ ਨਾਲ ਗੱਲ ਕਰਦੀ ਸੀਗੀ ਤੇ ਉਸ ਤੋਂ ਬਾਅਦ ਦੱਸਦੇ ਕਿ ਜਦੋਂ ਫੜੀ ਗਈ ਹੈ ਤੇ ਉਸਨੇ ਬੁਲਾ ਕੇ ਮੁੰਡੇ ਤੇ ਇਹਨਾਂ ਦੇ ਭਰਾ ਦੇ ਨਾਲ, ਕੀ ਨਾਮ ਤੁਹਾਡੇ ਭਰਾ ਦਾ?
ਹਾਂਜੀ। ਸਿਕੰਦਰ।
ਸਿਕੰਦਰ ਦੇ ਨਾਲ ਜਿਹੜੀ ਕੁੱਟਮਾਰ ਕਰਵਾਈ ਆ ਜਦੋਂ ਜੇਲ੍ਹ ਦੇ ਵਿੱਚ ਸੀਗਾ ਸਿਕੰਦਰ, ਤੇ ਉਦੋਂ ਵੀ ਦੱਸਦੇ ਕਿ ਰਿਲੇਸ਼ਨ ਇਸਨੇ ਬਣਾਏ ਆ ਗੈਰ ਮਰਦ ਦੇ ਨਾਲ, ਤੇ ਦੱਸਦੇ ਕਿ ਹੁਣ ਦੂਸਰਾ ਪੱਖ ਵੀ ਇੱਥੇ ਹੀ ਆ ਸਾਹਮਣੇ ਆ।
ਅੱਜ ਜਿਹੜੀ ਸਰ ਲੜਾਈ ਸ਼ੁਰੂ ਹੋਈ ਕਿੱਥੋਂ ਅੱਜ?
ਲੜਾਈ ਭਾਜੀ ਹੋਈ ਇਸ ਗੱਲ ਤੋਂ ਬਾਅਦ ਅਸੀਂ ਤਰੀਕ ਦੇਖੇ, ਆਪਣੇ ਘਰ ਵਾਪਸ ਆ ਗਏ। ਬ੍ਰਦਰ ਮੇਰਾ ਅੰਦਰ ਚਲ ਗਿਆ, ਇਹ ਚੋਰੀ ਛੁਪੇ ਫੋਨ ਕਰ ਰਹੀ ਸੀ।
ਕੌਣ ਕਰ ਰਹੀ ਸੀ?
ਇਹ ਬਰਖਾ।
ਕੌਣ ਆ ਉਹ?
ਇਹ ਮੇਰੇ ਭਰਾ ਦੀ ਘਰ ਵਾਲੀ, ਭਰਜਾਈ ਸਾਡੀ।
ਅੱਛਾ ਜੀ।
ਤੇ ਇਹ ਜਦੋਂ ਫੋਨ ਕਰ ਰਹੀ ਸੀ, ਭਰਾ ਸਾਡੇ ਨੇ ਫੜ ਲਿਆ ਉੱਪਰੋਂ, ਇਹਦੇ ਦੋ ਤਿੰਨ ਚਪੇੜਾਂ ਮਾਰੀਆਂ। ਇਹ ਕਹਿੰਦਾ ਤੂੰ ਕਿਹਨਾਂ ਫੋਨ ਤੇ ਗੱਲ ਕਰ ਰਹੀ ਆ? ਫੋਨ ਤੋਂ ਗੱਲ ਕਰਨ ਤੋਂ ਬਾਅਦ ਫੋਨ ਤੋਂ ਗੱਲ ਕਰਨ ਤੋਂ ਬਾਅਦ ਉਹਨੇ ਫਿਰ ਫੋਨ ਚੱਕ ਕੇ ਜਿਹੜੇ ਫੋਨ ਤੇ ਤੂੰ ਗੱਲ ਕਰ ਰਹੀ ਸੀ ਉਹਨੇ ਉੱਤੇ ਫੋਨ ਲਾਇਆ।
ਹੂੰ।
ਫੋਨ ਲਾ ਕੇ ਉਹਨੇ ਪੁੱਛਿਆ ਵੀ ਦੇਖਿਆ ਵੀ ਕਿਹਦਾ ਫੋਨ ਆ। ਉਹਨੇ ਜਦੋਂ ਦੇਖਿਆ ਵੀ ਉਹੀ ਮੁੰਡੇ ਦਾ, ਭਾਂਜੇ ਸਾਡੇ ਦਾ, ਸਾਡੇ ਭਰਾ ਨੇ ਉਹਨੂੰ ਵੀ ਗਾਲਾਂ ਕੱਢੀਆਂ, ਉਹਨੇ ਵੀ ਗਾਂਹ ਮੁੰਡੇ ਨੇ ਗਾਲਾਂ ਕੱਢੀਆਂ। ਫਿਰ ਸਾਡੇ ਭਰਾ ਨੇ ਕਿਹਾ ਵੀ ਜੇ ਉਹ ਸਾਡਾ ਭਾਂਜਾ ਸੀ।
ਕੌਣ ਸੀ ਉਹ? ਕੌਣ ਕਿਹਦੇ ਨਾਲ? ਕੀ ਨਾਮ ਆ ਉਹਨਾਂ ਦਾ?
ਪ੍ਰੇਮ ਉਹਦਾ ਨਾਮ ਆ।
ਕਿੱਥੋਂ ਦੇ ਰਹਿਣ ਵਾਲੇ?
ਉਹ ਫਗਵਾੜੇ ਦਾ, ਪਲਾਈ ਗੇਟ ਦਾ ਰਹਿਣ ਵਾਲਾ। ਉਹ ਉਸ ਬੱਚੇ ਦੇ ਉਸ ਮੁੰਡੇ ਦੇ ਘੱਟ ਤੋਂ ਘੱਟ ਵੀ ਭਾਜੀ ਕੋਈ ਵੀਹ ਕੁ ਪਰਚੇ ਹੋਣੇ ਆ। ਉਹ ਕੋਈ ਉਹਦੇ ਉੱਤੇ ਕਿਡਨੈਪੀ ਦਾ, ਕੋਈ ਅਸਲੇ ਦਾ, ਕੋਈ ਚਿੱਟੇ ਵਾਲਾ, ਉਹਦੇ ਵਿੱਚੋਂ ਬੰਬ ਬਰਾਮਦ ਹੋਇਆ ਉਹਦੇ ਕੋਲੋਂ।
ਜਿਹਦਾ ਨਾਂ ਲੈ ਫਿਰ ਕੀ ਹੋਇਆ?
ਹਾਂਜੀ, ਫਿਰ ਕੀ ਹੋਇਆ, ਫਿਰ ਮੇਰੇ ਭਰਾ ਨੂੰ ਆ ਕੇ ਅੱਜ ਉਹ ਵੱਢ ਕੇ ਚਲੇ ਗਏ।
ਕੌਣ ਵੱਢ ਗਏ?
ਇਹ ਸਾਡਾ ਭਾਂਜਾ।
ਸਰ ਇਹ ਗੱਲ ਅੱਜ ਦੀ ਹੈ ਜਾਂ ਪਹਿਲਾਂ ਤੋਂ
ਇਹ- ਇਹ ਜਿਹੜੀ-
ਅੱਜ ਦੀ ਇਹ ਗੱਲ ਇਦਾਂ ਹੈ ਕਿ ਗੱਲ ਜਿਹੜੀ ਮੈਂ ਪਹਿਲਾਂ ਤੋਂ ਦੱਸ ਰਿਹਾ, ਪਰ ਅੱਜ ਦੀ ਮੈਂ ਲੜਾਈ ਵਾਲੀ ਗੱਲ ਦੱਸ ਰਿਹਾ।
ਚੱਲਦੀ ਆ?
ਇਹ ਜਿਹੜੀ ਲੜਾਈ ਹੋਈ ਆ ਉਹ ਕਿੱਥੇ ਹੋਈ ਆ ਲੜਾਈ?
ਉਹ ਅੱਜ ਸੋਫੀ ਪਿੰਡ ਹੋਈ, ਸੋਫੀ ਪਿੰਡ ਸਾਡੇ ਪਿੰਡ ਆ ਕੇ ਘਰਾਂ ਦੇ ਬਾਹਰ ਸਾਡੇ ਹਾਂਜੀ, ਵੀਡੀਓ ਬਣੀ ਆ।
ਫਗਵਾੜੇ ਹੋਈ ਆ? ਤੁਹਾਡੇ ਅੱਛਾ ਜੀ। ਤੇ ਉੱਥੇ ਵਗੈਰਾ ਬਣੀ ਆ? ਕਿ- ਅੱਛਾ ਜੀ।
ਵੀਡੀਓ ਬਣੀ ਹੋਈ ਆ, ਮੁਲਾਜ਼ਮਾਂ ਦੇ ਕੋਲ ਵੀਡੀਓ ਵੀ ਚੱਲ ਗਈ ਜੀ।
ਤੁਹਾਡੇ ਕੋਲ ਹੈ ਤਾਂ?
ਮਤਲਬ ਮੌਕੇ ਤੇ ਮੌਕੇ ਤੇ ਆਏ ਸੀ ਮੁਲਾਜ਼ਮ?
ਇੱਕ ਮਿੰਟ ਸਰ, ਚੌਂਕੀ ਜਾਂਚ ਦਾ ਫੋਨ ਆ ਰਿਹਾ, ਕਰ ਲਓ।
ਮੌਕੇ ਤੇ ਆਏ ਸੀ ਮੁਲਾਜ਼ਮ?
ਕਰ ਲਓ। ਸੋ ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਪੱਖ ਵੱਲੋਂ ਜੋ ਕਿ ਆਪਣੀ ਭਰਜਾਈ ਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਉਹਨਾਂ ਦੇ ਆਪਣੇ ਭਾਂਜੇ ਦੇ ਨਾਲ ਰਿਲੇਸ਼ਨ ਸਨ, ਤੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਭਾਂਜੇ ਵੱਲੋਂ ਉਹਨਾਂ ਦੇ ਭਰਾ ਦੇ ਜੋ ਕਿ ਕਾਫੀ ਸੱਟਾਂ ਵੀ ਮਾਰੀਆਂ ਗਈਆਂ। ਸਾਡਾ ਚੈਨਲ ਜੋ ਵੀ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰਦਾ। ਮਾਮਲਾ ਤੁਹਾਨੂੰ ਦੱਸ ਦਈਏ ਸੋਫੀ ਪਿੰਡ ਦਾ, ਜਿੱਥੇ ਇਹ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ। ਇੱਕ ਹਸਬੈਂਡ ਵਾਈਫ ਦੀ ਆਪ ਆਪਸੀ ਲੜਾਈ ਨੂੰ ਲੈ ਕੇ ਕੋਈ ਇਹ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਉਹ- ਉਸ ਦੀ ਵਾਈਫ ਦੇ ਜੋ ਕਿ ਇੱਕ ਆਪਣੇ ਭਾਂਜੇ ਦੇ ਨਾਲ ਰਿਲੇਸ਼ਨ ਹਨ, ਤੇ ਜਦੋਂ ਉਸ ਦੀ ਵਾਈਫ ਨੂੰ ਵੀ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਕਹਿਣਾ ਹੈ ਕਿ ਉਹਨਾਂ ਦੇ ਜੇਠ ਤੇ ਉਹਨਾਂ ਦੇ ਦਿਓਰ ਉਹਨਾਂ ਨੂੰ ਸੰਬੰਧ ਬਣਾ।